ਮਾੜਾ ਜਿਹਾ ਚਲਾ ਦੇ।
ਚੱਲ ਵੀ ਹੜ।
ਟਾਈਮ ਕਿੰਨਾ ਵੈਸੇ ਚਾਚਾ ਨੂੰ?
ਇਹਨੂੰ ਸਾਢੇ ਕੁ ਤਿੰਨ ਮਹੀਨੇ, ਸਵਾ ਤਿੰਨ ਹੋਏ ਹੋਣੇ। ਹੈਂ?
ਹੈ।
ਖੜ ਜਾ ਪੁੱਤ ਓਏ, ਕਾਲ ਤਾਂ ਨਹੀਂ ਘੁੱਟਦਾ।
ਨਹੀਂ ਜੀ,
ਪਹਿਲਾਂ ਕਿੰਨੇ ਵਾਰੀ ਭਰਾਇਆ ਸੀ?
ਪਹਿਲਾਂ ਭਰਾਇਆ ਸੀ ਦੋ ਤਿੰਨ ਵਾਰੀ ਟੀਕਾ।
ਵਾਹਵਾ ਦਿਨ ਹੋ ਗਏ ਫੋਨ ਕਰੀ ਜਾਂਦੇ ਨੂੰ ਤੈਨੂੰ ਯਾਰ, ਮੇਰਾ ਹੀ ਨਹੀਂ ਟਾਈਮ।
ਮੈਨੂੰ ਪੰਦਰਾਂ ਦਿਨ ਹੋ ਗਏ ਹੋਣੇ ਨਾ।
ਪੰਦਰਾਂ ਦਿਨ ਹੋ ਗਏ ਹੋਣਗੇ, ਟਾਈਮ ਹੀ ਨਹੀਂ ਲੱਗਿਆ।
ਹਾਂ,
ਉਹਨਾਂ ਨੇ ਠੇਕਾ ਕੀਤਾ ਸੀ ਭਿੰਦਰ ਕੇ।
ਦੱਸਿਆ ਸੀ।
ਹੂੰ, ਉਹਨਾਂ ਦੇ ਉਹ ਬੰਦੇ ਕੋਲ ਟਾਈਮ ਹੈ ਨਹੀਂ ਨਾ, ਉਹ ਮੈਨੂੰ ਕਹਿੰਦਾ ਯਾਰ ਤੂੰ ਠੇਕਾ ਹੀ ਕਰ ਲੈ।
ਹੂੰ,
ਆ ਫੜੀ ਪੂਛ ਮਾੜੀ। ਅੱਛਾ, ਜ਼ਿਆਦਾ ਹੈ ਟਾਈਮ ਯਾਰ, ਚਾਰ ਮਹੀਨਿਆਂ ਦੇ ਕਰੀਬ ਹੋਊ, ਚਾਰ ਸਾਢੇ ਚਾਰ ਮਹੀਨੇ।
ਜ਼ਿਆਦੇ ਹੋ ਗਿਆ ਹੋਊ,
ਮੈਨੂੰ ਪਤਾ ਹੋ ਗਿਆ ਇੰਨਾ ਚਿਰ।
ਹੋ ਗਿਆ ਹੋਣਾ।
ਗੱਭਣ ਆ ਫਿਰ, ਵਧਾਈਆਂ ਤੈਨੂੰ।
ਠੀਕ, ਧੰਨਵਾਦ। ਸਵਾ ਵਧਾਈਆਂ ਤੈਨੂੰ, ਧੰਨਵਾਦ ਤੇਰਾ।
ਧੰਨਵਾਦ। ਚੱਲ ਓਕੇ ਆ, ਵਧੀਆ ਗੱਲ ਆ।
ਟੀਕਾ ਟੂਕਾ ਲਾਉਣ ਦੀ ਲੋੜ ਹੈ ਕਿ ਨਹੀਂ?
ਇੱਕ ਮਿੰਟ ਸਰ।
ਟੀਕੇ ਦੀ ਕੋਈ ਲੋੜ ਨਹੀਂ ਚਾਚਾ। ਕਿੰਨੇ ਵਾਰੀ ਨਹੀਂ ਰਹੀ ਸੀ?
ਇਹ ਤਿੰਨ ਚਾਰ ਵਾਰੀ ਟੀਕਾ ਭਰਾਇਆ ਸੀ, ਨਹੀਂ ਰਹੀ।
ਆਪਾਂ ਕਿੰਨੇ ਟੀਕੇ ਭਰੇ ਆ?
ਆਪਾਂ ਤਾਂ ਇੱਕ ਹੀ ਭਰਿਆ, ਇੱਕ ਹੀ ਭਰਿਆ।
ਇੱਕ ਹੀ ਭਰਿਆ। ਦੂਜੇ ਦਿਨ ਵੀ ਮੈਨੂੰ ਲੱਗਦਾ ਤੂੰ ਮੈਨੂੰ ਕਿਹਾ ਤਾਂ ਸੀ, ਪਰ ਮੈਨੂੰ ਲੱਗਦਾ ਸ਼ਾਇਦ ਮੈਂ ਨਹੀਂ ਆਇਆ ਹਨਾ, ਜਾਂ ਆਇਆ ਨਹੀਂ।
ਕਿਹਾ ਤਾਂ ਸੀ, ਤੂੰ ਨਹੀਂ ਆਇਆ।
ਹਾਂ, ਉਹ ਇੱਕੇ ਤੇ ਹੀ ਰਹਿ ਗਈ ਹੈ ਨਾ।
ਹਾਂ ਹਾਂ ਹਾਂ, ਬਹੁਤ ਬਹੁਤ ਧੰਨਵਾਦ ਆ ਡਾਕਟਰ ਸਾਹਿਬ ਤੁਹਾਡਾ।
ਨਹੀਂ, ਨਾੜ ਨਾੜ ਚਲਾ ਕੇ ਗਏ।
ਨਾੜ 'ਚ ਟੀਕਾ ਲਾ ਕੇ ਭਰਿਆ, ਟੀਕਾ ਤਾਂ ਇੱਕ ਵਾਰੀ ਭਰਿਆ।
ਮੇਰਾ ਚੇਤਾ ਵੀਰੇ, ਤਰੀਕ ਨਹੀਂ ਯਾਦ ਰਹੀ ਤੇ
ਹਾਂ ਹਾਂ ਹਾਂ,
ਹਾਂ ਹਾਂ,
ਬਹੁਤ ਬਹੁਤ ਧੰਨਵਾਦ ਆ ਭਾਈ ਡਾਕਟਰ ਸਾਹਿਬ
ਠੰਡਾ ਲਾ ਦੇ ਮੇਰਾ ਪੁੱਤ ਟੀਕਾ।
ਲਾ ਦਿੰਨੇ ਆ, ਲਾ ਦਿੰਨੇ ਆ ਜੀ, ਟੀਕਾ ਲਾ
ਤੁਹਾਡਾ ਬਹੁਤ ਬਹੁਤ।
ਹਾਂ, ਜ਼ਰੂਰ ਲਾ ਜਾ, ਸਾਡੇ ਤਾਂ ਪਹਿਲੀ ਵਾਰੀ।
ਦਿੰਨੇ ਆ। ਹਾਂ,
ਧੰਨਵਾਦ, ਜਿਉਂਦਾ ਰਹਿ।
ਨਹੀਂ ਨਹੀਂ, ਪਹਿਲੀ ਵਾਰੀ ਕਿਉਂ, ਆਪਣਾ ਵਾਹ ਹੀ ਪਹਿਲੀ ਵਾਰੀ ਦਾ।
ਨਹੀਂ ਨਹੀਂ, ਇੱਕ ਵਾਰੀ ਮੈਨੂੰ ਪਤਾ ਮੈਂ ਖਰਾਬ ਹੋ ਗਈ ਸੀ, ਪਤਾ ਨਹੀਂ ਕੀ ਦੇਤੀ ਹਾਲੋਂ,
ਤੁਹਾਡੇ ਤਾਂ ਬਹੁਤ ਚਿਰ ਤੋਂ
ਹਾਂ ਹਾਂ, ਉਦੋਂ ਵੀ ਹਾਂ ਕੀਤੀ ਸੀਗੀ।
ਉਦੋਂ ਵੀ ਤੂੰ ਠੀਕ ਕੀਤੀ ਸੀ। ਢਾਈ ਮਹੀਨੇ ਫਿਰ ਤੇਰਾ ਪਹਿਲਾ ਕੋਰਸ ਹੀ ਸੀ ਉਦੋਂ ਚੱਲਦਾ।
ਬਹੁਤ ਚਿਰ ਤੋਂ ਸੋਹਣੀ ਹੈ ਗਾਂ ਘਰੇ।
ਹਾਂ ਹਾਂ ਹਾਂ, ਉਦੋਂ ਸ਼ੁਰੂ ਸ਼ੁਰੂ ਸੀ। ਕਿੰਨੇ ਚਿਰ ਤੋਂ ਗਾਂ ਸੂਣੀ? ਮੈਨੂੰ ਲੱਗਦਾ ਗੱਭਣ ਹੋਇਆ ਹੀ ਨਹੀਂ ਪਸ਼ੂ ਇਦੋਂ ਪਹਿਲਾਂ ਕੋਈ, ਹਨਾ?
ਇਹ ਸਾਡੇ ਮੇਰੇ ਖਿਆਲ ਛੇ ਸੱਤ ਸਾਲ ਹੋ ਗਏ ਪਸ਼ੂ ਗੱਭਣ ਨਹੀਂ ਹੋਇਆ ਕੋਈ।
ਹਾਂ, ਪਹਿਲੀ ਹੈ।
ਪਹਿਲੀ ਪਹਿਲੀ ਹੈ।
ਤੇ ਹੁਣ ਕ੍ਰਿਸ਼ਨ ਦੀ ਵਹੁਟੀ ਕਹਿੰਦੀ ਆਂਦੀ ਆ, ਬੀਬੀ ਗਾ ਧਾਰਾਂ ਤਾਂ ਸਾਡੀ ਵੀ ਕਰੀ ਜਾਂਦੀ, ਸਾਡੀ ਤਾਂ ਗੱਭਣ ਨਿਕਲੇ। ਮੈਂ ਕਿਹਾ ਚੱਲ ਤੁਹਾਡੀ ਨਿਕਲੇ, ਸਾਡੀ ਵੀ ਨਿਕਲੇ।
ਹਾਂ, ਚਲੋ ਠੀਕ ਹੈ ਜੀ।
ਐ ਆ ਪੁੱਤ ਪੱਠੇ ਪਾਉਣੇ
ਠੀਕ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ ਭਾਈ।
ਹਾਂ, ਠੀਕ ਹੈ ਜੀ, ਧੰਨਵਾਦ ਚਾਚਾ ਜੀ।
ਆ ਤੇਰੀ ਭਤੀਜੀ ਦੇ ਭਾਗਾਂ ਨੂੰ ਹਨਾ, ਦੁੱਧ
ਠੀਕ ਆ ਜੀ।
ਹਾਂ, ਚਲੋ, ਹਾਂ, ਵਧੀਆ ਗੱਲ ਆ ਜੀ।
ਪੀਂਦੀ ਆ ਇਹ।
ਹਾਂ ਹਾਂ,
ਇਹੀ ਜਾ ਖੁਸ਼ੀ ਆ ਚਾਚਾ। ਵੇਖ ਤੂੰ ਹੁਣ ਜੇ ਖਾਲੀ ਨਿਕਲ ਜਾਂਦੀ ਤੇ ਬਸ ਤੁਹਾਡਾ ਮਨ ਟੁੱਟ ਜਾਣਾ ਸੀਗਾ।
ਨਹੀਂ ਮਾਨੀ ਉਹ ਤਾਂ
ਇੱਕ ਤਾਂ ਤੁਹਾਡੇ ਇੱਕ ਤਾਂ ਪਸ਼ੂ ਆ, ਦੁੱਧ ਕਿੰਨਾ ਦੇਈ ਜਾਂਦੀ ਆ
ਦੁੱਧ ਹੈਗਾ ਇਹਦੇ ਥੱਲੇ ਛੇ ਸੱਤ ਛੇ ਕੁ ਕਿਲੋ, ਸੱਤ ਕਿਲੋ ਹੋਊਗਾ ਦੋਵਾਂ ਟਾਈਮਾਂ ਦਾ।
ਆਪਦੇ ਕਰ ਤੇ ਸਾਡੀ ਖੁਰਾਕ ਦੀ ਕਮੀ ਆ ਭਰਾਵਾ।
ਇਹ ਆਪਾਂ ਜਦੋਂ ਲੈ, ਅਸਲ 'ਚ ਜਦੋਂ ਇਹ ਵੇਚੀ ਆ, ਤੋਕੜੀ ਲਈ ਸੀ ਨਾ ਤੂੰ, ਇਹ ਰਿਪੀਟਰ ਹੀ ਸੀਗੀ ਗਾਂ, ਮੰਨ ਕੇ ਚੱਲ ਅਗਲੇ ਨੇ ਤਾਂ ਹੀ ਵੇਚੀ ਸੀ ਨਾ, ਕਿਉਂ ਦੁੱਧ ਪਸ਼ੂ ਉਦੋਂ ਹੀ ਇੰਨਾ ਘਟਦਾ ਜਦੋਂ ਆਪਾਂ ਨੂੰ ਪਤਾ ਯਾਰ ਵੀ ਅਗਲਾ ਉਦੋਂ ਹੀ ਵੇਚਦਾ ਵੀ ਰਹਿਣੀ ਤਾਂ ਹੈ ਨਹੀਂ ਇਹ।
ਤੋਕੜੀ ਲਈ ਸੀ। ਹਾਂ ਹਾਂ ਹਾਂ,
ਤੇ ਪਹਿਲਾਂ ਤੂੰ ਦੋ ਤਿੰਨ ਵਾਰੀ ਭਰਾਈ ਵੀ ਬੈਠਾ ਸੀ ਟੀਕਾ, ਤੇ ਆਪਾਂ ਤਾਂ ਚਲੋ ਇੱਕ ਹੀ ਭਰਿਆ, ਰੱਬ ਦੀ ਕਿਰਪਾ ਨਾਲ ਗੱਭਣ ਹੋ ਗਈ ਅੱਜ।
ਭਰਾਏ ਸੀ ਟੀਕੇ ਦੇ। ਬਹੁਤ ਬਹੁਤ ਧੰਨਵਾਦ।
ਹਾਂ ਹਾਂ ਹਾਂ, ਠੀਕ ਹੈ ਜੀ।